ਸਿਰੇ ਦੇ ਬੇਲੇ ਤੇ ਬੇਵਕੂਫ ਨੇ ਪੰਜਾਬੀ ਲੋਕੀ। ਧਰਨੇ ਦਾ ਨਾਂ ਲਓ, ਮਿੰਟ 'ਚ ਹਾਜ਼ਰ ਹੋ ਜਾਂਦੇ ਨੇ। ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ ਨੇ ਇਹਨਾਂ ਇੱਕ ਗੱਲ, ਭਾਵੇਂ ਕਿਸਾਨ ਅੰਦੋਲਨ ਦੀ ਹੋਵੇ ਗੱਲ, ਭਾਵੇਂ ਪੰਜਾਬ ਯੂਨੀਵਰਸਿਟੀ ਦੀ ਹੋਵੇ।
ਆਹੀ ਨੀ ਮਾਰ ਰਹਿ ਗਿਆ ਲੰਗੜਾ ਤੇਰੇ ਪਿੰਡ ਵਾਲਾ।
ਹੁਣ ਦੱਸੋ ਮੈਨੂੰ, ਪੰਜਾਬ ਯੂਨੀਵਰਸਿਟੀ ਵਾਲਾ ਕੋਈ ਮੁੱਦਾ ਬਣਿਆ? ਜੇ ਪੰਜਾਬ ਯੂਨੀਵਰਸਿਟੀ ਆ ਵੀ ਗਈ ਸੈਂਟਰ ਦੇ ਹੇਠ, ਫਿਰ ਕਿੱਡੀ ਗੱਲ ਹੋ ਜੂ, ਕਿੱਡਾ ਹੀ ਵੱਡਾ ਮੁੱਦਾ ਹੈ ਨਾ? ਜੇ ਤੁਸੀਂ ਵੀ ਇਦਾਂ ਸੋਚਦੇ ਹੋ ਤਾਂ ਅੱਗੇ ਮੇਰੀ ਗੱਲ ਜ਼ਰੂਰ ਸੁਣ ਕੇ ਜਾਓ। ਇਹ ਗੱਲ ਸਿਰਫ ਪੰਜਾਬ ਯੂਨੀਵਰਸਿਟੀ ਦੀ ਨਹੀਂ ਹੈ, ਇਹ ਪੰਜਾਬ ਦੇ ਇਤਿਹਾਸ ਦੀ ਗੱਲ ਹੈ। ਅਠਾਰਾਂ ਸੌ ਬਿਆਸੀ ਚ ਲਾਹੌਰ 'ਚ ਸਥਾਪਿਤ ਇਹ ਪੰਜਾਬ ਯੂਨੀਵਰਸਿਟੀ ਬਟਵਾਰੇ ਤੋਂ ਬਾਅਦ ਭਾਰਤ ਆ ਕੇ ਈਸਟ ਪੰਜਾਬ ਯੂਨੀਵਰਸਿਟੀ ਬਣ ਗਈ, ਤੇ ਫਿਰ ਜਦੋਂ ਹਿਮਾਚਲ ਤੇ ਹਰਿਆਣਾ ਅੱਡ ਹੋ ਗਏ ਤਾਂ ਛਿਆਹਠ ਵਿੱਚ ਆਉਂਦੇ ਆਉਂਦੇ ਅੱਜ ਦੀ ਪੰਜਾਬ ਯੂਨੀਵਰਸਿਟੀ ਬਣ ਗਈ, ਜਿਹਦੇ ਹੇਠ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਦੋ ਸੌ ਕਾਲਜ ਨੇ।
ਹਾਕਾ ਕਾਹਨੂੰ ਜਿਵੇਂ ਤੂੰ ਸੈਲਰ ਚੱਕ ਗਿਆ ਵੀ ਫਲਾਣੇ ਦਾ ਬੰਦਾ ਆਇਆ, ਸੈਲਰ ਜਾ ਕੇ ਪੁੱਠੇ ਦੇ ਵਗ ਜੂਗਾ। ਉਧਰ ਮੇਰੇ ਫੋਨ ਆਇਆ, ਮੈਂ ਅੱਜ ਤਾਂ ਫੋਨ ਕਰ ਲਿਆ ਮੈਨੂੰ ਆ ਕੇ
ਹੁਣ ਇਹਦੇ ਅੰਦਰ ਉੱਨੀ ਸੌ ਸੰਤਾਲੀ ਦੇ ਪੰਜਾਬ ਯੂਨੀਵਰਸਿਟੀ ਐਕਟ ਦੇ ਤਹਿਤ ਇੱਕ ਸੈਨੇਟ ਤੇ ਸਿੰਡੀਕੇਟ ਬਣਾਇਆ ਗਿਆ, ਜਿਹੜਾ ਇੱਥੇ ਡਿਸੀਜਨ ਲੈਂਦਾ ਸੀਗਾ।
ਤੂੰ ਆਪਦੇ ਘਰ ਨੂੰ ਖਾਣਾ ਲਾ ਦੇ
ਸੈਨੇਟ ਇੱਕ ਇਲੈਕਟਿਡ ਮੈਂਬਰਾਂ ਦੀ ਬਾਡੀ ਸੀਗੀ, ਜਿਹਦੇ ਵਿੱਚ ਇਕਾਨਵੇਂ ਮੈਂਬਰ ਸੀਗੇ, ਤੇ ਇਹਨਾਂ ਵਿੱਚੋਂ ਹੀ ਇੱਕ ਸਿੰਡੀਕੇਟ ਬਣਾਇਆ ਜਾਂਦਾ ਸੀਗਾ, ਜਿਹੜੇ ਇਹ ਲਏ ਗਏ ਡਿਸੀਜਨ ਨੂੰ ਐਗਜ਼ੀਕਿਊਟ ਕਰਦਾ ਸੀ।
ਇੱਕ ਉਹ ਨਾਲ ਲੱਗ ਵੀ ਤੇਰੇ ਪਿੰਡ ਦੇ ਸਾਲਾ ਉਹ ਦੂਜਾ ਕੀ ਨਾਮ ਉਹਦਾ?
ਲੇਕਿਨ ਸੈਂਟਰ ਸਰਕਾਰ ਨੇ ਅਠਾਈ ਅਕਤੂਬਰ ਨੂੰ ਇੱਕ ਨੋਟੀਫਿਕੇਸ਼ਨ ਕੱਢ ਕੇ ਸੈਨੇਟ ਨੂੰ ਪਹਿਲਾਂ
ਛਿੰਦਾ।